ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਹੈਗੀ ਹੈ ਜੀ ਜਦੋਂ ਮੇਰੀ ਭਤੀਜੀ ਦਾ ਵਿਆਹ ਦੇ ਦਿਨ ਤੋਰੇ ਸੀ, ਉਸ ਦਿਨ ਦੀ ਹੈਗੀ ਆ ਇਹ ਵੀਡੀਓ, ਅਤੇ ਮੈਂ ਕਾਫੀ ਲੇਟ ਇਹਨੂੰ ਅਪਲੋਡ ਕਰ ਰਹੀ ਹਾਂ। ਅੱਜ ਦਿਖਾਵਾਂਗੇ ਜੀ ਪੰਜਾਬ ਦੇ ਵਿੱਚ ਵਿਆਹ ਦੇ ਦਿਨ ਕਿਵੇਂ ਤੋਰੇ ਜਾਂਦੇ ਆ। ਜਿਹੜੇ ਵਿਆਹ ਦੀ ਚਿੱਠੀ ਆਪਾਂ ਭੇਜਦੇ ਹੁੰਦੇ ਆ, ਉਹਨੂੰ ਸਾਹੇ ਚਿੱਠੀ ਕਹਿੰਦੇ ਹੁੰਦੇ ਆ। ਲਓ ਜੀ, ਦੇਖੋ ਤੁਸੀਂ ਵੀ।
ਅੱਜ ਤਾਂ ਸੁਣੋ ਮਾੜੀ ਗੱਲ ਹੈ। ਹਾਂਜੀ, ਲਓ ਜੀ, ਇੱਕ ਚਿੱਠੀ ਜਿਹੜੀ ਆਪਾਂ ਅੱਜ ਕਰਨ ਲੱਗੇ ਆ ਨਾ, ਇਹ 'ਚ ਲਿਖਿਆ ਹੈ, ਏਕ ਓੰਕਾਰ ਸਤਿਗੁਰ ਪ੍ਰਸਾਦ, ਸਾਹ ਅਟਲ ਗੁਣਿਆ ਅ, ਪੂਰਨ ਸੰਯੋਗੇ ਰਾਮ, ਅ, ਸੁਖੇ ਸਮੂਹ ਭਇਆ ਗਿਆ ਵਿਯੋਗੇ ਰਾਮ, ਸਹਿ ਕਾ ਦਰਸ਼ਨ ਤੇਰਾ ਰਾਮ। ਸਤਿਕਾਰਯੋਗ ਸਰਦਾਰ ਬਹਾਦਰ ਸਿੰਘ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਵਿਸ਼ਵਜੀਤ ਇੰਦਰ ਸਿੰਘ ਅਤੇ ਸਾਡੀ ਸੁਪੁੱਤਰੀ ਜਸਮੀਨ ਕੌਰ ਨੂੰ ਗ੍ਰਹਿਸਥ ਜੀਵਨ ਵਿੱਚ ਪ੍ਰਵੇਸ਼ ਕਰਨ ਲਈ ਅਹ, ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ ਇੱਕੀ ਇੱਕ ਦੋ ਹਜ਼ਾਰ ਚੌਵੀ ਮੁਤਾਬਕ ਐਤਵਾਰ ਨੂੰ ਨਿਯਤ ਹੋਇਆ ਹੈ ਅਤੇ ਜੰਜ ਘਾਟ ਹੁਕਮ ਮਿਤੀ ਇੱਕੀ ਇੱਕ ਚੌਵੀ ਨੂੰ ਦਿਨ ਐਤਵਾਰ ਨੂੰ ਸਵੇਰੇ ਦਸ ਵਜੇ ਹੋਵੇਗਾ। ਅਹ ਸੋ ਆਪ ਜੀ ਨੂੰ ਬੇ- ਸਾਡੀ ਬੇਨਤੀ ਹੈ ਕਿ ਪ੍ਰਵਾਨ ਕਰਦੇ ਹੋਏ ਗੁਣ ਜੰਜ ਲਾੜੇ ਸੋਹੇ ਪਰਖ ਮੋਹਣੀ ਲੈ ਆਇਆ ਦੇ ਵਾਕ ਅਨੁਸਾਰ ਪਾਲਤਾ ਕਰਨੀ ਜੀ। ਆਨੰਦ ਕਾਰਜ ਦਾ ਸ਼ੁਭ ਸਮਾਂ ਹੈਗਾ ਬਾਰਾਂ ਵਜੇ ਤੋਂ ਪਹਿਲਾਂ। ਬਰਾਤ ਦੇ ਸੱਜਣ ਹੈਗੇ ਨੇ ਤੇ ਨਜ਼ਦੀਕੀ ਰਿਸ਼ਤੇਦਾਰ ਤੇ ਮਿੱਤਰ ਕਾਕਾ ਸਿੰਘ ਤੇ ਅਵਤਾਰ ਸਿੰਘ। ਹੁਣ ਇਹਨੂੰ ਆਪਾਂ ਬੰਦ ਕਰ ਦਾਂਗੇ।
ਹਾਂ ਜੀ, ਬੰਦ।
ਇਹੀ ਕੁਝ ਲਿਖਿਆ ਹੈ ਇਹਦੇ ਵਿੱਚ।
ਬੰਦ ਕਰਕੇ ਭੇਜ ਕੇ ਬੰਦ ਕਰ ਦਿਓ।
ਹੈਂ?
ਇਹਨਾਂ ਬਾਬਾ ਜੀ ਦੀ ਜਾਂ ਲਿਫਾਫੇ ਚ ਪਾ ਲਓ ਮਾੜੀ।
ਉਹ ਪਾਉਣੇ ਨਹੀਂ ਆ ਹੈਗਾ ਇਹਦੇ ਸਮਾਨ ਹੋਰ ਪਾਉਣ ਲਈ। ਆ ਇੱਕ ਚਾਂਦੀ ਦਾ ਰੁਪਈਆ ਜਿਹੜਾ ਆਪਾਂ ਰੁਪਈਆ ਦਿੰਦੇ ਹੁੰਦੇ ਆ, ਤੇ ਇਹਨੂੰ ਅਸੀਂ ਹਲਦੀ ਲਾ ਕੇ
ਇਹ ਹੈਗੀ ਹੈ ਜੀ ਸਾਹੇ ਚਿੱਠੀ। ਹੁਣ ਇਹਨੂੰ ਮੁੰਡੇ ਵਾਲਿਆਂ ਦੇ ਜਾ ਕੇ ਖੋਲਾਂਗੇ।
ਖੰਮਣੀ ਸਾਡੇ ਵੱਲੋਂ।
ਆ ਹੈਗੀ ਆ, ਨਵੀਂ ਪਈ
ਆ ਨਵੀਂ ਹੈ।
ਨਾ, ਠੀਕ ਹੈ ਬਸ।
ਉਹਨਾਂ ਦਿਖਾਉਣੇ ਦਿਖਾ ਦੇ।
ਚੱਲ ਪਾ ਦੇ ਵਿੱਚ, ਪਾ ਦੇ ਫਿਰ, ਇਹ ਪਾ ਦੇ।
ਤੇ ਆਹ ਚਿੱਠੀ ਹੈ, ਇਹ ਇਹਦੇ ਵਿੱਚ ਇੱਥੇ ਫਿੱਟ ਹੁੰਦੀ ਹੈ।
ਸੌ ਰੁਪਏ।
ਆ ਆ ਮਿੱਠਾ ਉਹ ਪਾਉ ਪਾਉਣਾ ਤੇ ਆ ਕਾਜੂ ਬਦਾਮ ਦੇ ਕੋਲ।
ਕਾਜੂ ਬਦਾਮ। ਹਾਂ ਹਾਂ, ਦਿਖਾਉਂਦੇ ਆ।
ਇਹ ਡਬਲ ਲਈ ਜਾਂ ਉਹ ਲੈ
ਵਿੱਚ ਹੀ ਪਾਤੀ ਸਾਰਾ ਕੁਝ।
ਉਹ ਜਿਹੜਾ ਲਾਈਆਂ।
ਮੁੰਡਾ ਵੀ ਆ, ਉਹਨੂੰ ਮੈਂ ਕਿਹਾ ਚਿੱਠੀ ਪੜ੍ਹ ਦੇ।
ਲਓ ਜੀ, ਅਸੀਂ ਪਹੁੰਚ ਗਏ ਹਾਂ ਜੀ ਹੁਣ ਮੁੰਡੇ ਵਾਲਿਆਂ ਦੇ ਘਰ, ਜਾਣੀ ਮੇਰੀ ਨਣਦ ਦੇ ਘਰ। ਇਹ ਰਿਸ਼ਤਾ ਹੋਇਆ ਜੀ ਮੇਰੀ ਨਣਦ ਦੇ ਬੇਟੇ ਵਿਸ਼ਵਜੀਤ ਔਰ ਮੇਰੀ ਭਤੀਜੀ ਜਾਸਮੀਨ ਦੇ ਵਿੱਚ। ਹੁਣ ਇੱਥੇ ਚਿੱਠੀ ਖੋਲ੍ਹਣਗੇ ਜੀ ਮੇਰੀ ਨਣਦ ਦੇ ਜਿੰਨੇ ਵੀ ਜੇਠ ਜਠਾਣੀਆਂ ਔਰ ਉਹਨਾਂ ਦੇ ਆਸ ਪੜੋਸ ਦੇ ਗੁਆਂਢੀ ਹੈਗੇ ਨੇ, ਸਾਰਿਆਂ ਨੂੰ ਬੁਲਾ ਕੇ ਉਹਨਾਂ ਦੇ ਵਿਚਕਾਰ ਹੁਣ ਚਿੱਠੀ ਖੋਲ੍ਹੀ ਜਾਊਗੀ ਸਾਰਿਆਂ ਦੀ ਮੌਜੂਦਗੀ ਦੇ ਵਿੱਚ। ਇਹ ਨਾ ਇੱਕ ਰਸਮ ਹੁੰਦੀ ਹੈ ਕੁੜੀ ਵਾਲਿਆਂ ਦੀ ਔਰ ਮੁੰਡੇ ਵਾਲਿਆਂ ਦੀ।
ਇਹ ਕੁੜੀ ਆ ਜਾ।
ਇੱਥੇ ਚੱਲ ਰਹੀ ਹੈ ਜੀ ਵੀਡੀਓ ਕਾਲ ਕੈਨੇਡਾ, ਕਿਉਂਕਿ ਜਿਹਦਾ ਵਿਆਹ ਏ ਹਲੇ ਮੁੰਡਾ ਸਾਡਾ ਜੋਜੋ ਹਲੇ ਆਇਆ ਨਹੀਂ ਹੈਗਾ ਕੈਨੇਡਾ ਤੋਂ, ਇਸ ਕਰਕੇ ਨਾ ਅਸੀਂ ਫਿਰ ਉਹਨੂੰ ਵੀਡੀਓ ਕਾਲ ਰਾਹੀਂ ਵਿੱਚ ਸ਼ਾਮਿਲ ਕਰ ਲਿਆ ਏ।
ਇੱਥੇ ਰੱਖ ਟੌਰ ਹੈ ਕੁੜੀ ਦੀ। ਹੋਈ ਕੰਮ ਕਰੀ ਆ ਗਿਆ। ਜੋ ਜੋ ਨਹੀਂ ਬੈਠਿਆ
ਅਤੇ ਨਾਲ ਹੀ ਜੋਜੋ ਦੀ ਸਿਸਟਰ ਵੀ ਕੈਨੇਡਾ ਹੈਗੀ ਹੈ, ਉਹਨੂੰ ਵੀ ਅਸੀਂ ਵਿੱਚ ਸ਼ਾਮਿਲ ਕੀਤਾ ਵੀਡੀਓ ਕਾਲ ਰਾਹੀਂ।
ਜੋ ਜੋ ਆਪਾਂ ਤਾਂ ਬੈਠੇ ਆ। ਇਹ ਕੁੜੀ ਜੋ ਜੋ ਕਿੱਥੇ ਹੈ? ਉਹ ਨਹਾ ਲਿਆ।
ਕੋਈ ਲੱਗਦਾ ਸੈਂਟਰ ਸੈਂਟਰ।
ਆਈ ਉਹ ਵਾਹ ਤੇ ਨਹੀਂ ਨਹੀਂ ਧਿਆਨ।
ਲਓ ਜੀ, ਲੱਗੇ ਆ ਜੀ ਚਿੱਠੀ ਖੋਲ੍ਹਣ, ਸਾਹੇ ਚਿੱਠੀ।
ਲੈ ਵੀ ਇਹ ਮੇਰਾ ਸ਼ਗਨ ਹੈ ਜਿਹਨੇ ਖੋਲਣਾ ਸੀ ਤੇ ਬਹਾਦਰ ਸਿੰਘ ਇਹਦੇ ਚ ਬਾਅਦ ਚੋਂ ਰੱਖਦੀ ਬਈ, ਉਹ ਵੀ ਲੈਣਾ ਮੈਂ। ਇਹ ਆ ਲੈ, ਮੈਨੂੰ ਕਹਿ ਕੇ ਤੋਰਿਆ ਵੀ ਤੇ ਤੁਹਾਡਾ ਇਹ।
ਠੀਕ ਹੈ। ਹਾਂ, ਠੀਕ ਹੈ।
ਆ ਇਹਦੇ ਉਹਦੇ ਨੇੜੇ ਆ ਕੇ।
ਨੇੜੇ ਕਰ ਲਈ।
ਜੋ ਜੋ ਆ ਕਾ ਕੇ ਦੇਖ ਲੈ ਭਾਈ ਉਹਦੀ ਫੋਟੋ। ਆਏ ਹਾਏ, ਆ ਭਾਈ ਚਿੱਠੀ ਵਾਕਈ ਛੋਟੀ ਜਿਹੀ ਹੈ, ਮੈਂ ਤੈਨੂੰ ਕਿਹਾ ਸੀਗਾ। ਲੈ ਫੜੀਆਂ। ਲਓ ਜੀ ਭਾਈ, ਇਹ ਚਿੱਠੀ ਹੈ।
ਹਾਂ, ਠੀਕ ਹੈ।
ਆ ਜਾਓ, ਆ ਜਾਓ,
ਆ ਜਾਓ ਬੇਬੀ, ਗਾਹਾਂ ਜਾ।
ਹਾਂ, ਐਂ ਦਿਓ। ਲਓ ਭਾਈ, ਸੁਣ ਲਿਓ ਹੁਣ ਜਿਹੜਾ ਕੋਈ ਲਿਖਿਆ ਹੋਇਆ ਵਿੱਚ।
ਬੋਲਦੇ ਨਹੀਂ। ਗੈਬੀ, ਆ ਜਾ ਉਰੇ।
ਵਾਹਿਗੁਰੂ ਜੀ ਕੀ ਫਤਿਹ।
ਏਕ ਓੰਕਾਰ ਸਤਿਗੁਰ ਪ੍ਰਸਾਦ। ਸਾ ਅਟਲ ਗਣਿਆ ਪੂਰਨ ਸੰਜੋਗੇ ਰਾਮ, ਸੁਖਮ ਸਮੂਹ ਭਇਆ ਗੈ ਵਿਯੋਗੇ ਰਾਮ। ਆਵੋ ਸੱਜਣਾ ਹਉ ਦੇਖਾ ਦਰਸ਼ਨ ਤੇਰਾ ਰਾਮ। ਸਤਿਕਾਰਯੋਗ ਸਰਦਾਰ ਬਹਾਦਰ ਸਿੰਘ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਵਿਸ਼ਵਜੀਤ ਇੰਦਰ ਸਿੰਘ ਅਤੇ ਸਾਡੀ ਸੁਪੁੱਤਰੀ ਜਸਮੀਨ ਕੌਰ ਜੀ ਨੂੰ ਗ੍ਰਹਿ ਜੀਵਨ ਵਿੱਚ ਪ੍ਰਵੇਸ਼ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ ਇੱਕੀ ਇੱਕ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਨਿਯਤ ਹੋਇਆ ਹੈ। ਇਹ ਜੰਝ ਦਾ ਢੁਕਾਵ ਇੱਕੀ ਇੱਕ ਚੌਵੀ ਮੁਤਾਬਕ ਐਤਵਾਰ ਨੂੰ ਸਵੇਰੇ ਦਸ ਵਜੇ ਹੋਵੇਗਾ। ਬਰਾਤ ਸਵੇਰੇ ਦਸ ਵਜੇ ਪਹੁੰਚਣੀ ਉੱਥੇ। ਤੇ ਸੋ ਆਪ ਜੀ ਨੂੰ ਸਾਡੀ ਬੇਨਤੀ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਸੋਹੇ ਪਰਖ ਮੋਹਣੀ ਲੈ ਆਇਆ ਦੇ ਗੁਰਵਾਕ ਅਨੁਸਾਰ ਬਰਾਤ ਸਮੇਤ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਆਨੰਦ ਕਾਰਜ ਦਾ ਸਮਾਂ ਹੈਗਾ ਜੀ ਬਾਰਾਂ ਵਜੇ ਤੋਂ ਹਰ ਹਾਲਤ ਵਿੱਚ ਪਹਿਲਾਂ।
ਠੀਕ ਹੈ।
ਤੇ ਬਰਾਤ ਦੇ ਸੱਜਣ, ਇੱਥੇ ਇਹ ਗਿਣਤੀ ਲਿਖੀ ਜਾਂਦੀ ਹੁੰਦੀ ਹੈ ਵੀ ਪੰਜ ਬੰਦੇ ਲਿਆਓ, ਗਿਆਰਾਂ ਲਿਆਓ, ਪੰਜਾਹ ਲਿਆਓ, ਪੰਜ ਸੌ ਲਿਆਓ, ਸਮਥਿੰਗ ਹੁੰਦੀ ਹੈ, ਪਰ ਇਹਨੂੰ ਅਸੀਂ ਆਪਦੇ ਤਰੀਕੇ ਨਾਲ ਲਿਖ ਲਿਆ। ਬਰਾਤ ਦੇ ਸੱਜਣ ਹੈਗਾ ਨਜ਼ਦੀਕੀ ਸਾਰੇ ਰਿਸ਼ਤੇਦਾਰ ਅਤੇ ਮਿੱਤਰ, ਛੱਡਣਾ ਕੋਈ ਨਹੀਂ ਭਾਈ।
ਠੀਕ।
ਕੋਈ ਬੰਦਾ ਤੁਹਾਡਾ ਨਜ਼ਦੀਕੀ ਰਿਸ਼ਤੇਦਾਰ ਹੈ, ਮਿੱਤਰ, ਦੋਸਤਾਂ ਨੂੰ ਨਾਲ ਲੈ ਕੇ ਆਓ। ਠੀਕ ਹੈ ਜੀ। ਤੇ ਅਸੀਂ ਹਾਂ ਆਪ ਜੀ ਦਾ ਸ਼ੁਭ ਚਿੰਤਕ ਪਹਿਲੇ ਨੰਬਰ ਤੇ ਹੈਗੇ ਸੁਖਵੀਰ ਸਿੰਘ, ਲੜਕੀ ਦਾ ਪਿਤਾ, ਅੱਗੇ ਰਤਨ ਸਿੰਘ ਜੱਲਾ, ਫਿਰ ਦਦਾਰ ਸਿੰਘ ਕੌਲਤਾਰ, ਫਿਰ ਉੱਥੇ ਸਾਡੇ ਕਾਕਾ ਸਿੰਘ ਚਾਚਾ ਜੀ ਸੀਗੇ ਤੇ ਅਵਤਾਰ, ਇਹਨਾਂ ਦੇ ਸਾਈਨ ਹੋਏ ਹੋਏ ਨੇ।
ਠੀਕ ਹੈ।
ਤਾਂ ਇਹ ਇਹ ਦਿਖਾ। ਤੇ ਇਹ ਭਾਈ ਤੇ ਇਹ ਹਲਦੀ ਲੱਗੀ ਹੋਈ ਆ ਉੱਤੇ, ਟਿੱਕਾ ਸੀ ਪਹਿਲਾਂ ਇਹਦੇ ਲਾਇਆ, ਤੇ ਆਹ ਸਾਰੇ ਤੁਹਾਡੇ ਕੋਲ ਪੜ੍ਹਨਾ ਪੜ੍ਹ ਲਓ।
ਹੋਰ ਮੈਂ ਕਹਿੰਦਾ ਕੰਵਰ ਗਰੇਵਾਲ ਨੂੰ ਵੀ ਕੱਟਦਾ।
ਨਹੀਂ ਤੁਸੀਂ
ਚੱਲ ਕੋਈ ਨਹੀਂ, ਸਕਰੀਨਸ਼ਾਟ ਲੈ ਕੇ
ਸਕਰੀਨਸ਼ਾਟ ਲੈ ਲਓ।
ਨਹੀਂ, ਤੁਸੀਂ ਸੈਂਡ ਕਰ ਦਿਓ ਬਾਅਦ ਚ।
ਚੱਲ ਸੈਂਡ ਕਰ ਦਾਂਗੇ ਉਹਦਾ।
ਬਾਅਦ ਚ ਕਰ ਦੇਣਗੇ। ਫੋਟੋ ਖਿੱਚਣੀ।
ਦੁਬਾਰੇ ਦੁਬਾਰੇ ਲਾ ਲੈ।
ਬੈਠੋ ਠੀਕ ਹੋ ਕੇ।
ਕਰ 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 ਕਰ।
ਆਹ ਐਰੀ ਉਰੇ ਨੂੰ। ਬਾਕੀ ਸਾਰਿਆਂ ਦਾ ਮੂੰਹ ਮਿੱਠਾ ਕਰਾ ਦਿਓ।
ਤੇ ਇਹ ਲੈ।
ਇਹ ਕਿਹੜਾ
ਆ ਲੱਡੂਆਂ ਦਾ ਡੱਬਾ ਖੋਲ ਲਓ।
ਡਰਾਈ ਫਰੂਟ ਵੀ ਹੈਗੇ ਨੇ ਵਿੱਚ, ਉਹ ਵੀ
ਲੱਡੂਆਂ ਦਾ ਵੀ ਖੋਲ ਲਓ। ਲੱਡੂ ਇੱਧਰ ਆ, ਲੱਡੂ ਨੇ।
ਕੋਈ ਨਹੀਂ।
ਆ ਲੱਡੂਆਂ ਦਾ
ਚੱਕ ਚਲੀ ਜੰਨਤ।
ਦੇਖੀ ਆ ਕੀ ਕਰਦੀ।
ਅਸਲ ਲੱਡੂ
ਮੁਬਾਰਕਾਂ ਤੇ ਕਿਹਦੇ ਚਾਚੂ
Thank you ਸਾਰਿਆਂ ਨੂੰ।
ਆ ਦੇਖ ਲੈ।
ਇੱਧਰ ਦੀ ਜਾ।
ਸਾਨੂੰ ਵੀ ਭੈਣੇ ਬਹੁਤ ਬਹੁਤ
ਮੈਂ ਬਣਾਇਆ ਬਹਾਦਰ ਸਿੰਘ ਤੇ ਰਾਣੀ ਆ ਗਏ। ਤੁਸੀਂ ਬੜੇ ਠੀਕ ਹੈ। ਲਓ ਜੀ, ਤੁਸੀਂ ਭਾਈ ਹੁਣ ਇਕੱਠੇ ਹੋ ਕੇ ਆਹ ਹੁਣ ਫੜ ਲਓ।
ਲੈ ਵੀ ਆ ਜਾਓ ਫਿਰ।
ਸਾਰੇ ਭਾਈ ਇਕੱਠੇ ਹੋ ਜਾਓ। ਆ ਜਾ ਵੀਰ, ਖੜੇ ਹੋ ਜਾਓ।
ਸਾਨੂੰ ਵੀ ਭੈਣੇ ਇਕੱਠੀ ਭੈਣੇ ਆ ਜਾਓ, ਉੱਪਰ ਦੀ ਲੈ ਲਓ। ਬਹੁਤ ਬਹੁਤ thank you. ਆ ਜਾ ਭੈਣੇ, ਸਾਡਾ ਡੱਬਾ ਸਾਨੂੰ ਦੇ।
ਜੋਜੋ ਸਿੰਘ ਜਿੰਦਾਬਾਦ। ਲਓ ਜੀ। ਕਮਾਲ ਕਰਦੀ ਇਹਦਾ ਕਰਨ ਪਰ ਗਰੇਵਾਲ ਨੂੰ ਫੇਲ ਕਰਤਾ।
ਖੜ ਜਾਓ ਇੱਕ ਮਿੰਟ, ਫੋਟੋ ਲੈ ਲੈਣ ਦੋ।
ਉਹ ਫੋਟੋ ਲੈਣਾ ਯਾਰ।